ਅੱਜ ਇੱਕ ਤਰੀਕ ਆ ਜੀ। ਅੱਜ ਦੇਸ਼ ਵਿੱਚ ਲੋਕ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ। ਪੂਰੀ ਗਰਮੋ ਗਰਮੀ ਹੋਈ ਪਈ ਹੈ। ਸੋ ਅੱਜ ਛੁੱਟੀ ਦਾ ਛੁੱਟੀ ਵੀ ਆ, ਸੋ ਇਸ ਲਈ ਆਪਾਂ ਸੋਚਿਆ ਕਿ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਕੇ ਆਈਏ, ਜਿੱਥੇ ਕਿ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ। ਸੋ ਆਪਾਂ ਚੱਲਦੇ ਹਾਂ ਜੀ ਅੱਜ ਫਤਿਹਗੜ੍ਹ ਸਾਹਿਬ ਤੇ ਬਾਹਰ ਦਾ ਮਾਹੌਲ ਵੀ ਦਿਖਾਉਂਦੇ ਤੁਹਾਨੂੰ ਵੋਟਾਂ ਦਾ। ਚਲੋ ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ। ਘਰ ਤੋਂ ਬਾਹਰ ਨਿਕਲਦੇ ਸਾਰ ਹੀ ਦਿਖਾਉਂਦੇ ਤੁਹਾਨੂੰ ਵੋਟਾਂ ਦਾ ਮਾਹੌਲ ਹੋਇਆ ਭਖਿਆ। ਬੂਥ ਲੱਗੇ ਨੇ ਆਮ ਪਾਰਟੀ ਤੇ ਕਾਂਗਰਸ ਪਾਰਟੀ ਦੇ। ਅਕਾਲੀ ਦਲ ਦਾ ਬੂਥ ਦੂਜੇ ਪਾਸੇ ਲੱਗਿਆ। ਇਹ ਆ ਜੀ ਕਾਂਗਰਸ ਪਾਰਟੀ ਦਾ ਬੂਥ।
ਮੈਂ ਤੂੰ ਕਿੱਧਰ ਚੱਲਿਆ?
ਤੇ ਇੱਧਰ ਹੈ ਜੀ ਆਮ ਆਦਮੀ ਪਾਰਟੀ ਦਾ ਬੂਥ।
ਲਾਈਟਾਂ ਪੜਾਓ ਅੰਦਰ।
ਤੇ ਇੱਧਰ ਆ ਪੋਲਿੰਗ ਸਟੇਸ਼ਨ। ਸੋ ਆਪਾਂ ਚੱਲਦੇ ਹਾਂ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਪਹੁੰਚ ਗਏ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ, ਕਰਦੇ ਹਾਂ ਜੀ ਦਰਸ਼ਨ।
ਆਇਆ ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰ, ਹਰ ਕਾ ਨਾਮ ਵਿਚਾਰੇ ਵਾਹਿਗੁਰੂ, ਹਰ ਕਾ ਨਾਮ ਵਿਚਾਰੇ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ।
ਗੁਰਦੁਆਰਾ ਮੇਨ ਦਰਬਾਰ ਸਾਹਿਬ ਅਤੇ ਭੋਰਾ ਸਾਹਿਬ ਆਪਾਂ ਦਰਸ਼ਨ ਕਰ ਲਏ ਜੀ, ਕਿਉਂਕਿ ਅੰਦਰ ਵੀਡੀਓਗ੍ਰਾਫੀ ਅਲਾਓ ਨਹੀਂ ਹੈ। ਬਹੁਤ ਵਧੀਆ ਦਰਸ਼ਨ ਹੋਏ ਜੀ, ਬਹੁਤ ਸਕੂਨ ਮਿਲਿਆ ਜੀ। ਹੁਣ ਜਾ ਰਹੇ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਸੀ। ਕਰਦੇ ਹਾਂ ਜੀ ਠੰਡਾ ਬੁਰਜ ਸਾਹਿਬ ਦੇ ਦਰਸ਼ਨ। ਗੁਰਦੁਆਰਾ ਠੰਡਾ ਬੁਰਜ ਸਾਹਿਬ ਵੀ ਆਪਾਂ ਦਰਸ਼ਨ ਕਰ ਲਏ ਜੀ। ਇੱਥੇ ਦਰਸ਼ਨ ਕਰਨ ਤੋਂ ਬਾਅਦ ਜਾ ਰਹੇ ਹਾਂ ਜੀ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਸੀ। ਟੋਡਰ ਮੱਲ ਨੇ ਮੋਹਰਾਂ ਖੜੀਆਂ ਕਰਕੇ ਉੱਥੇ ਜ਼ਮੀਨ ਖਰੀਦੀ ਸੀ। ਸਭ ਤੋਂ ਦੁਨੀਆ ਦੀ ਮਹਿੰਗੀ ਜਗ੍ਹਾ ਗੁਰਦੁਆਰਾ ਜੋਤੀ ਸਰੂਪ ਸਾਹਿਬ। ਚੱਲਦੇ ਹਾਂ ਜੀ ਦਰਸ਼ਨ ਕਰਨ ਲਈ। ਪਹੁੰਚ ਕੇ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ, ਕਰਦੇ ਹਾਂ ਜੀ ਦਰਸ਼ਨ। ਗੁਰਦੁਆਰਾ ਜੋਤੀ ਸਰੂਪ ਸਾਹਿਬ।
ਤੇ ਤੂੰ ਮਿੱਤਰ ਅਸਾਡੜਾ ਇੱਕ ਪੋਰੀ ਲਾਡੜਾ, ਇੱਕ ਪੋਰੀ ਲਾ। ਪਿਤਾ ਮਾਤਾ ਧਰਤ ਮਾਤ ਈਸਰਾ ਦਾਈ ਦਇਆ ਤੇਰਾ ਸਭ
ਦੁਖ ਨਿਵਾਰੇ ਜਨਮ ਜਨਮ ਕੈ ਦੁਖ ਨਿਵਾਰੇ, ਸੁਖ ਮਾਨੈ ਸਦਾ।
ਆਪਾਂ ਨੇ ਜੋਤੀ ਸਰੂਪ ਸਾਹਿਬ ਦੇ ਵੀ ਕਰ ਲਏ ਜੀ ਦਰਸ਼ਨ, ਸਾਰੇ ਹੀ ਗੁਰੂ ਘਰਾਂ ਦੇ ਦਰਸ਼ਨ ਕਰ ਚੁੱਕੇ ਹਾਂ ਜੀ ਆਪਾਂ। ਹੁਣ ਚੱਲਦੇ ਜੀ ਆਪਾਂ ਪਿੰਡ ਵੱਲ ਨੂੰ। ਵੀਡੀਓ ਅਜੇ ਕੰਟੀਨਿਊ ਰਹੂਗੀ, ਪਿੰਡ ਜਾ ਕੇ ਵੀ ਵੀਡੀਓ ਬਣਾਵਾਂਗੇ ਆਪਾਂ, ਕਿਉਂਕਿ ਉੱਥੇ ਵੋਟਾਂ ਦਾ ਮਾਹੌਲ ਭਖਿਆ ਹੋਇਆ। ਚੱਲਦੇ ਹਾਂ ਪਿੰਡ ਨੂੰ ਜੀ। ਫਤਿਹਗੜ੍ਹ ਸਾਹਿਬ ਆਪਾਂ ਦਰਸ਼ਨ ਕਰਕੇ ਪਿੰਡ ਪਹੁੰਚ ਚੁੱਕੇ ਹਾਂ ਜੀ। ਪਿੰਡ ਵਿੱਚ ਵੋਟਾਂ ਦਾ ਮਾਹੌਲ ਪੂਰਾ ਭਖਿਆ ਹੋਇਆ ਹੈ ਤੇ ਇਸ ਭਖੇ ਹੋਏ ਮਾਹੌਲ ਨੂੰ ਠੰਡਾ ਕੀਤਾ ਸਾਡੇ ਵੀਰਾਂ ਨੇ, ਸਿੰਘਾਂ ਨੇ ਛਬੀਲ ਲਾ ਕੇ। ਛਬੀਲ ਲਾਈ ਹੋਈ ਹੈ ਸਾਡੇ ਭਰਾਵਾਂ ਨੇ, ਮਾਹੌਲ ਗਰਮ ਨੂੰ ਠੰਡਾ ਕੀਤਾ ਹੈ। ਜੋ ਵੋਟ ਪਾਉਣੇ ਆਉਂਦੇ ਨੇ ਇੰਨੀ ਗਰਮੀ ਵਿੱਚ, ਤਾਂ ਠੰਡਾ ਪਾਣੀ ਪੀ ਕੇ ਬਹੁਤ ਹੀ ਸਕੂਨ ਮਿਲਦਾ। ਕਰਾਉਂਦੇ ਆ ਦਰਸ਼ਨ ਛ- ਛਬੀਲ ਦੇ ਜੀ। ਤੇ ਛਬੀਲ ਲਾਈ ਹੋਈ ਹੈ ਜੀ ਆਪਣੇ ਵੀਰਾਂ ਨੇ, ਦੇਖੋ। ਇੱਧਰ ਪੋਲਿੰਗ ਬੂਥ ਹੈ ਜੀ ਆਪਣਾ, ਬੂਥ ਦੂਜੇ ਪਾਸੇ ਲੱਗੇ ਹੋਏ ਆ, ਜ਼ਿਆਦਾ ਭੀੜ ਭੜੱਕਾ ਉੱਧਰ ਹੈ, ਪੋਲਿੰਗ ਬੂਥ ਸਾਹਮਣੇ ਆ ਜੀ ਆਪਣਾ, ਜਿੱਥੇ ਇਲੈਕਸ਼ਨ ਵੋਟਾਂ ਪੈ ਰਹੀਆਂ ਨੇ। ਤੇ ਇੱਧਰ ਛਬੀਲ ਲਾਈ ਹੋਈ ਆਪਣੇ ਵੀਰਾਂ ਨੇ।